ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਫਿਰ ਚੱਲੇ ਸੀ ਆਪਾਂ ਰੇਤਾ ਲੈਣ। ਦੋ ਟਰਾਲੀਆਂ ਆਪਣੀਆਂ ਹੋ ਗਈਆਂ ਸੀਗੀਆਂ, ਇੱਕ ਵੱਡੀ ਡਬਲ ਐਕਸਲ ਤੇ ਇੱਕ 21 ਫੁੱਟੀ। ਅਸੀਂ ਕਿਹਾ ਚੱਲ ਰਾਣੀ ਸੰਦਰਾ ਵੀ ਲੈ ਚੱਲਦੇ ਆ। ਮੁੰਡੇ ਡਟੇ ਹੋਏ ਆ ਬੈੱਡ ਕੱਸਣੇ ਲਈ। ਆ ਉਧਰ ਅੰਦਰ ਖੜੇ ਘੋੜੇ, ਇੱਕ ਉਧਰ ਵੱਢ ਕੇ ਲੈ ਕੇ ਆਵਾਂਗੇ। ਬਾਕੀ ਮਿਲਦੇ ਆ ਫਿਰ ਤੁਹਾਨੂੰ ਬੈੱਡ ਕੱਸ ਕੇ। ਲਓ ਵੀ, ਇੱਕ ਡਬਲ ਐਕਸਲ ਹੋਰ ਤਿਆਰ ਹੋ ਗਈ ਬੈੱਡ ਕੱਸ ਕੇ। ਇਹ 'ਚ ਵੀ ਲਿਆਵਾਂਗੇ ਰੇਤਾ ਜਾਂ ਬਜਰੀ ਕੁਛ ਵੀ। ਇੱਧਰੋਂ ਆਪਣਾ ਵੀ ਘੋੜਾ ਕੱਢੀਏ। ਮਾਮਾ ਚੱਲੀਏ ਵੇ? ਮਾਮਾ ਜੀ ਆ ਗਏ ਆ ਫੇ ਆਪਣੇ।
ਰਾਜੂ, ਟੈਂਕੀ ਭਰ ਗਈ ਆ, ਕਰ ਲੈ।
ਲਓ ਵੀ ਮਿੱਤਰੋ, ਚੱਲੀਏ ਫੇ ਆਪਾਂ ਵੀ ਹੁਣ।
ਉਹ ਵੀ ਆਪਣਾ ਮੋਟਰਸਾਈਕਲ
ਆਹ ਰਾਣੀ ਸੰਦਰਾ ਪਾਉਣੀ ਬੱਕਰੇ ਦੇ ਮਗਰ। ਆਹ ਵੇ। ਮਾਮਾ ਕਿੱਦਾਂ ਵੇ?
ਵਧੀਆ ਵਧੀਆ। ਉਹ ਦਿਖਾ, ਇੱਕ ਸਿਕਿਉਰਿਟੀ ਗਾਰਡ ਦਾ ਕੋਠੇ ਤੇ ਬਿਠਾਇਆ
ਉਹ ਦਿਖਦਾ ਨਹੀਂ ਪਿਆ ਇੱਥੋਂ ਹਲੇ। ਕਹਿੰਦੇ ਮੁੰਡੇ ਮੇਟੀਆਣੇ ਪਹੁੰਚ ਗਏ ਆ। ਗੋਪੀ ਡਬਲ ਐਕਸਲ ਤੇ ਆ ਅੱਜ। ਹੈਂ, ਚਾਰ ਸਿਲੰਡਰ।
ਅੱਛਾ, ਗੋਪੀ ਉਧਰ ਨੂੰ ਗਿਆ ਨਾ ਸਿੱਧਾ ਵੇ।
ਮੈਂ ਨਟ ਕਸਾਈ ਵੀ ਚੱਲਦੀ ਆ।
ਉਹ ਚੇਤਾ ਭੁੱਲ ਗਿਆ ਜੀ।
ਹਵਾ ਭਰਾਈ ਵੀ, ਹਵਾ ਚੈੱਕ ਕਰਾ ਲਈਏ, ਰਸਤੇ 'ਚ ਤੰਗੀ ਪਰੇਸ਼ਾਨਾ ਹੋਵੇ। ਇਧਰ ਮਾਮਾ ਜੀ ਨੂੰ ਭੁੱਖ ਲੱਗ ਗਈ, ਪਰੌਂਠਾ ਝੰਬਣ ਲੱਗ ਪਿਆ, ਨਾਲ ਪਰੌਂਠਾ ਅਚਾਰ।
ਲਓ ਵੀ ਮਿੱਤਰੋ, ਲਾਗੇ ਪਹੁੰਚ ਗਏ ਆ। ਕਰੋ ਚੈੱਕ ਵਿਊ।
ਛੱਕ ਕੇ, ਛੱਕ ਕੇ। ਚੱਲ ਕੋਈ ਨਹੀਂ। ਏਦਾਂ ਦਾ ਰੋਡ ਸਰਕਾਰਾਂ ਤੋਂ ਵੀ ਨਹੀਂ ਬਣਨਾ ਹੈਗਾ ਜਿੱਦਾਂ ਦਾ ਬਾਬੇ ਬਣਾਈ ਜਾਂਦੇ ਆ। ਸੇਵਾ ਚੱਲਦੀ ਪਈ ਪੂਰੀ, ਲੰਗਰ ਵੀ ਚੱਲਦਾ ਨਾਲ ਤੇ ਸੇਵਾ ਵੀ ਚੱਲਦੀ ਆ। ਸੇਵਾ ਵਾਲੀਆਂ ਗੱਡੀਆਂ ਚੱਲਣ ਡਈਆਂ ਪੂਰੀਆਂ ਐਨ। ਚਾਹ ਦਾ ਲੰਗਰ ਛਕੀਏ ਤੇ ਚੱਲਦੇ ਅੱਗੇ ਨੂੰ। ਹਾਂ ਵੀ ਚੋਬਰੋ। ਸੈਨਾ ਸਾਰੀ ਲੰਗਰ ਤੇ ਇਕੱਠੀ ਹੋਈ ਆ ਮਾਮਾ ਇੱਧਰ ਵੀ। ਆ ਜਾਓ ਮੁੰਡੇ, ਲੰਗਰ ਛਕਾਈਏ। ਮਾਮੇ ਨੂੰ ਭੁੱਖ ਬਹੁਤ ਛੇਤੀ ਲੱਗ ਜਾਂਦੀ ਆ। ਮਾਮਾ ਕਹਿੰਦਾ ਗੋਪੀ ਨੇ ਪਰੌਂਠੇ ਪਚਾ ਦਿੱਤੇ ਰਾਹ 'ਚ, ਕਹਿੰਦਾ ਫੇਰ ਲੰਗਰ ਛਕਣਾ ਪੈਣਾ ਚਾਹ ਨਾਲ ਇੱਕ ਵਾਰੀ। ਕਹਿੰਦਾ ਟੱਪੇ ਬਹੁਤ ਲਵਾਉਂਦਾ ਆ। ਲੈ ਬਈ, ਚਾਹ ਦਾ ਲੰਗਰ ਦੇ ਨਾਲ ਰਸ। ਮਾਮਾ ਪਾ ਦੇ ਢੇੜ।
ਹੋਰ ਹੋਰ, ਬਾਬੇ ਦਾ ਲੰਗਰ ਆ।
ਪੂਰੀ ਸੇਵਾ ਚੱਲਦੀ ਪਈ ਆ। ਹੋਲੇ ਮਹੱਲੇ ਤੱਕ ਹੋਰ ਰੋਡ ਹੋ ਜਾਣਾ ਤਿਆਰ। ਚਾਹ ਦਾ ਲੰਗਰ ਛਕ ਕੇ ਤੁਰ ਪਏ ਚੋਬਰ।
ਆਹ ਖੱਡ ਚ ਆਉਂਦੇ ਆ, ਜ਼ੋਰ ਚੈੱਕ ਹੋਣਾ। ਮਾਮਾ, ਪਿਛਲੀ ਵਾਲੇ ਜ਼ੋਰ ਇੱਥੇ ਦਿਖਾਇਆ ਸੀ ਪਲੱਸ ਦਾ ਪੂਰਾ। ਇੱਥੇ ਲੱਗਦਾ ਪਤਾ। ਹਰੇ ਲਾਲ ਇੱਥੇ ਲੈ ਕੇ ਆਓ, ਫੇਰ ਪਤਾ ਲੱਗਦਾ। ਇੱਥੇ ਨੀਲੇ ਹੀ ਚੜ੍ਹਦੇ ਬੱਕਰੇ। ਆ ਵੀ ਦੁਨੀਆਦਾਰੀ ਤੋਂ ਤੰਗ ਲੱਗਦਾ, ਇੱਥੇ ਸਿਰ ਮਾਰੀ ਜਾਂਦਾ ਆ। ਆ ਬੰਦਾ ਤੁਹਾਡਾ ਇੱਕ ਪਿੱਛੇ ਆਉਂਦਾ ਆ, ਚਾਰ ਸਿਲੰਡਰ ਤੇ ਲਾ ਲੈ, ਲਾਉਣਾ ਹੋਇਆ ਤਾਂ। ਕੀ ਹਾਲ ਚਾਲ ਦੋਸਤੋ? ਲਓ ਬਈ, ਪਹੁੰਚ ਗਏ ਆਪਾਂ ਕਰੱਸ਼ਰ ਦੇ ਉੱਤੇ। ਮਾਮਾ ਉੱਧਰ ਕਰਦਾ ਗੱਲਬਾਤ, ਬਾਕੀ ਮੁੰਡੇ ਡਟੇ ਹੋਏ ਆ, ਪੱਲੇ ਪੁੱਲੇ ਬੰਨ੍ਹਦੇ ਪਏ ਟਰਾਲੀਆਂ ਨੂੰ। ਇੱਧਰ ਵੀ ਹਲੇ ਪੱਲੇ ਬੰਨ੍ਹਿਆ ਜਾਊਗਾ, ਪਹਿਲਾਂ ਵੱਡੀ ਨੂੰ ਬੰਨ੍ਹਦੇ ਪਏ ਆ ਪੱਲੇ। ਡਟੇ ਹੋਏ ਆ ਮੁੰਡੇ, ਪੱਲੇ ਬੰਨ੍ਹ ਕੇ ਬਾਕੀ ਜੋ ਭਰਾਉਂਦੇ ਆ ਤਾਂ ਫੇਰ ਮਿਲਦੇ ਆ। ਕੰਮ ਅੱਜ ਪੂਰਾ ਜ਼ੋਰੋ ਜ਼ੋਰੀ ਹੋਣਾ ਆ।
ਬੰਨੇ ਬੰਨੀ ਆਖਰੀ।
ਇੱਕ ਟਰਾਲੀ ਹੋ ਗਈ ਤਿਆਰ ਤੇ ਦੂਜੀ ਨੂੰ ਹੁਣ ਕੱਸ ਰਿਹਾ ਗੋਪੀ ਕੈਨੇਡਾ ਵਾਲਾ। ਭਾਈ ਦਾਣਾ ਕਰ ਲਓ, ਪੱਲੇ ਨੂੰ ਥੱਲੇ ਖਿੱਚਣਾ ਹੁੰਦਾ ਆ, ਨਿਕਲ ਜਾਣਾ ਉੱਪਰੋਂ ਭਾਜੀ, ਪੱਲੇ ਨਹੀਂ ਬੰਨ੍ਹਣੇ ਆਏ ਤੁਹਾਨੂੰ।
ਉਹ ਖਾ ਲਿਆ, ਉਹ ਫੇਰ ਮਗਰ ਛੋਟਾ ਪੈਂਦਾ।
ਹਾਂ, 21 ਫੁੱਟੀ ਦਾ ਪੱਲਾ ਏ।
ਮੋਮਬੱਤੀ ਦੇ ਨਾਲ ਬੰਨ੍ਹ ਲਵਾਂ। ਬੰਨੇ ਬੰਨ ਆਖਰੀ ਲੜੀ।
ਲਓ ਵੀ ਮਿੱਤਰੋ, ਟਰਾਲੀ ਹੁੰਦੀ ਪਈ ਆ ਲੋਡ। ਲਓ ਵੀ ਪਿੱਛੇ ਆ ਗਿਆ ਟਰੈਕਟਰ ਦਾ, ਬਾਕੀ ਦੂਜੀਆਂ ਵੀ ਹੋਣਗੀਆਂ ਥੋੜ੍ਹੇ ਟਾਈਮ ਤੱਕ ਲੋਡ। ਬਾਕੀ ਮਿਲਦੇ ਆ ਕੱਢਦੇ ਟਾਈਮ ਤੇ ਉੱਥੇ।
ਉਹ ਨਿਕਲਦਾ ਮਾਲ। ਹੁਣ ਪਤਾ ਲੱਗਦਾ।
ਉਹ ਤਾਂ ਕੱਢ ਲੈਣੀ ਸੀ ਓਦਾਂ ਇਕੱਲੇ ਨੂੰ।
ਹਾਂ।
ਆ ਜਾਣਾ ਹੈਗਾ।
ਰੇਤਾ ਉੱਥੇ ਪਾਉਣੀ ਸੀ। ਰੇਤਾ ਭਾਰੀ ਆ। ਉਹ
ਬਜਰੀ ਉੱਥੇ ਪਾਉਣੀ ਆ। ਉਹ ਡੀਸੀ ਕਢਾ ਲਾ ਮਾਮੇ ਨੂੰ ਚੰਗੀ ਤਰ੍ਹਾਂ।
ਹਾਂ। ਡਰਾਈਵਰ ਚੱਕ ਲਾ। ਇੱਧਰ ਦੀ ਹੋ ਜਾ। ਇਹਨੂੰ ਤਾਂ ਲੋਡ ਹੋਰ ਪਵਾ ਲੈਂਦਾ ਇਹ ਚ।
ਮਾਮਾ ਪਵਾ ਲਾ ਹੋਰ।
ਇਹ ਚ ਪਵਾ ਲਾ ਇੱਕ ਹੋਰ।
ਡੀਸੀ ਕਢਾ ਲੈ ਤਾਂ। ਪੈਸੇ ਦੇ ਦੇਵਾਂਗੇ।
ਆਹੋ। ਮੰਨੇ ਤੂੰ ਕਹਿ, ਮੰਨੇ ਤੂੰ ਕਹਿ।
ਉਹਦੇ ਸੈਂਕੜੇ ਦੇ ਪੈਸੇ ਵੱਧ ਦੇ ਦੇਵਾਂਗੇ। ਡੀਸੀ ਦਾ ਕਢਾ ਲਾ।
ਇਹ ਮੰਨੇ ਤੂੰ ਕਹਿ। ਉਹ ਭਾਜੀ ਨੂੰ ਕਹਿ ਲਾ।
ਭਾਜੀ, ਮੈਂ ਕਿਹਾ ਉੱਤੇ ਮੇਰਾ ਵੀਰ ਪਵਾ ਦੇ ਥੋੜੀ ਜਿਹੀ, ਡੀਸੀ ਕਢਾ ਦੇ, ਓਨੇ ਦੇ ਪੈਸੇ ਵੱਧ ਦੇ ਦੇਵਾਂਗੇ ਸੈਂਕੜੇ ਖੰਡ ਦੇ। ਕਿਹੜੀ ਬਣਾਉਣੀ ਆ ਵਾਲੀ ਉਹ ਕਰਨੀ?
ਮੈਕਸ। ਲੈ।
ਯਾਰ ਮਾਮਾ, ਇਦਾਂ ਦਾ ਕਾਹਤੋਂ ਇਦਾਂ ਕਰਦਾ ਆ? ਉਹਨੂੰ ਦਬਾ, ਉਹਨੂੰ ਕਹਿ ਦੱਬ ਦੇ। ਇਹ ਕਿਹੜਾ ਬੈੱਡ ਆ ਜਿਹੜਾ ਖੁੱਲ ਜਾਣਾ ਆ? ਤੂੰ ਨਾ ਬੈਠੀਂ ਇੱਥੇ, ਜੇ ਡਰ ਲੱਗਦਾ ਤਾਂ। ਮਾੜਾ ਹੋ ਚੱਲਾ ਆ।
ਭਾਜੀ, ਮੋਹਰੇ ਇੱਕ।
ਪਾ ਦੇ ਭਾਜੀ, ਪਾ ਦੇ ਯਾਰ ਹੋਰ।
ਮਾਮੇ ਨੂੰ ਚੜ੍ਹਾਈ ਦਾ ਫਿਕਰ ਰਹਿੰਦਾ, ਚੜ੍ਹ ਜੂ, ਚੜ੍ਹ ਜੂ। ਉਹ ਵੀ ਆ ਲਾ ਟਰਾਲੀ।
ਲਾ ਕੇ ਆਪਣੇ ਹਿਸਾਬ ਨਾਲ।
ਟਰਾਲੀ ਨਾ ਇੱਥੇ ਲਾ ਦੇ ਡੱਗ 'ਚ।
ਇੱਥੇ ਨਿਕਲ ਜੂਗੀ।
ਹੋਰ, ਹੋਰ। ਜਾਂ ਫਿਰ ਉਰੇ ਹੀ ਲਾ ਦੇ ਅੱਧਾ।
ਤੀਜੀ ਵੀ ਹੋ ਰਹੀ ਆ ਲੋਡ। ਇਹ ਚ ਕਰਾ ਲਈ ਆਪਾਂ ਬਜਰੀ। ਦੋ ਲਈਆਂ ਕੱਢ, ਉਧਰ ਨੂੰ ਨਿਕਲ ਗਈਆਂ ਆ। ਉਧਰ ਗਏ ਲਾਹੁਣ ਭਾਜੀ। ਇਹ ਵੀ ਠੋਕ ਕੇ ਹੀ ਭਰਾ ਲੈਣੀ ਆ।
ਨੌਜਵਾਨ ਆਪ ਦੱਸ ਕੇ ਪਵਾਉਂਦਾ ਕਿ ਕਿੱਥੇ ਪੈਣਾ ਮਾਲ। ਕਹਿੰਦਾ ਟੀਸੀ ਕੱਢ ਕੇ ਲੈ ਜਾਣੀ ਆ। ਗੱਭਰੂ ਅੱਜ ਕੁਛ ਕਰੂਗਾ। ਗਟਕਾ ਬਣਦਾ ਗਟਕਾ।
ਲਓ ਵੀ ਮਿੱਤਰੋ।
ਐਨ ਪਾਪੜ ਹੋਵੇ।
ਪਾਪੜ ਲਿਆ ਕੇ ਦੇ, ਬਚੀਆਂ ਬੁਚੀਆਂ ਹੈ ਨੀ ਹਫ਼ਤੇ ਕੁ ਪੁਰਾਣੀਆਂ, ਉਹ ਲਿਆ ਦੇ ਇਹਨੂੰ।
ਸਾਲਿਆਂ ਨੂੰ ਇੱਕ ਰੋਟੀ ਵਧੀਆ ਖਿਲਾਉਂਦਾ ਨਾ ਕਰੇ।
ਲੋਕੀ ਕਹਿੰਦੇ ਨੇ ਨਰਮ ਰੋਟੀ ਆਵੇ, ਇਹਨੂੰ ਪਾਪੜ ਵਾਲੀ ਆਵੇ।
ਨਹੀਂ।
ਸ਼ਾਨਪੁਰੇ ਵਾਲੇ ਕੋਲੋਂ ਲਿਆ ਦੋ।
ਨਹੀਂ, ਤੈਨੂੰ ਉਦਾਂ ਮੈਦਾ ਲਿਆ ਦਿੰਦੇ ਉਹਨਾਂ ਦੇ ਕੋਲੋਂ। ਕਿਉਂ ਭਾਜੀ? ਉਹੀ ਤਾਂ ਗੱਲ ਵਾ।
ਚਲੋ ਬਸ। ਨਿਆਣਿਆਂ ਨੂੰ ਕੀ ਕਹਿਣਾ ਤੂੰ?
ਆ ਲੈ।
ਕੀ ਪਤਾ ਇਹਨੂੰ ਢਾਬੇ ਦਾ, ਦੱਸੀਂ ਮਾੜਾ ਜਿਹਾ।
ਇਹ ਭਰਾਵਾ ਮੈਕਡੀ ਆ।
ਉਹ ਵੀ ਬਹੁਤ ਚੱਲਦਾ ਢਾਬਾ ਦਿਨ ਰਾਤ। Thank you.
ਲਕੌਲੀਆ ਦੇ ਭਾਜੀ।
ਲਓ ਵੀ ਮਿੱਤਰੋ, ਪ੍ਰਸ਼ਾਦਾ ਛਕ ਹੋ ਰਿਹਾ ਹੁਣ।
ਹੁਣ ਰੋਟੀ ਕਰਾਰੀ ਆਈ।
ਲਓ ਵੀ ਪੈ ਗਿਆ ਚਾਲੇ ਹੁਣ ਪਿੰਡ ਵੱਲ ਨੂੰ। ਬੱਕਰਾ ਬਦਲ ਦਿੱਤਾ ਹੁਣ, ਪਾਇਆ ਬੱਕਰਾ ਬੱਕਰਾ। ਡਬਲ ਐਕਸਲ ਦਾ। ਹੁਣ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ। ਚੱਲ ਵੀ ਮੰਮਾ, ਚਾੜੀਏ ਆਪਾਂ ਵੀ ਜਾ ਕੇ।
ਮੁੰਡੇ ਕਹਿੰਦੇ ਮਾੜਾ ਜਿਹਾ ਤੱਤਾ ਕਰ ਦਈਏ। ਰਾਹ 'ਚ ਚੱਕਦਾ ਕੰਮ।
ਹਲੇ ਠੰਡੇ ਹੀ।
ਲਓ ਬਈ ਮਿੱਤਰੋ, ਸਭ ਤੋਂ ਖਤਰਨਾਕ ਮੋੜ ਤੇ ਆ ਗਏ ਆ ਜੀ ਆਪਾਂ ਹੁਣ। ਇਹ ਚੜ੍ਹਾਈ ਤੇ ਪਤਾ ਲੱਗੂ ਹੁਣ ਵੀ ਕਿਹੜਾ ਬੱਕਰਾ ਕਿਹੋ ਜਿਹੇ ਹਿਸਾਬ ਨਾਲ ਚੱਲਦਾ। ਮਾਰਦਾ ਬੜਕਾਂ ਪੂਰਾ ਜੀ, ਪੂਰਾ ਡਿੰਗ ਪਾਉਂਦਾ ਹੋਇਆ ਆਉਂਦਾ ਹੋਇਆ। ਉਹ ਬੱਸ ਵਾਲੇ ਨੇ ਵਿੱਚ ਤੇ ਗੱਡੀ ਵਾਲੇ ਨੇ ਵਿੱਚ ਥੋੜ੍ਹਾ ਪੰਗਾ ਪਾ ਦਿੱਤਾ, ਪਰ ਚੱਲੀ ਜਾ ਰਹੇ ਨੇ, ਚੱਲੀ ਜਾ ਰਹੇ ਨੇ ਜੀ, ਚੱਲੀ ਜਾ ਰਹੇ ਨੇ ਜੀ। ਆ ਰਹੇ ਜੀ ਪੂਰੇ ਜ਼ੋਰ ਦੇ ਨਾਲ। ਗੋਪੀ ਭਾਜੀ ਸਾਡਾ ਪਿੱਛੇ ਰਹਿ ਗਿਆ, ਗੋਪੀ ਨਹੀਂ ਆ ਰਿਹਾ। ਦੋ ਟਰੈਕਟਰ ਤਾਂ ਆ ਗਏ ਆਪਣੇ, ਤੀਜਾ ਟਰੈਕਟਰ ਪਿੱਛੇ ਆ ਜੀ, ਉਹ ਆ ਨਹੀਂ ਰਿਹਾ ਅਜੇ। ਭਾਈ ਟਰੈਕਟਰ ਨਹੀਂ ਮੰਨਦੇ ਜੀ, ਇਹ ਬਿਲਕੁਲ ਨਹੀਂ ਮੰਨ ਰਹੇ ਹੈਗੇ। ਫੁੱਲ ਜ਼ੋਰ ਦੇ ਵਿੱਚ। ਪਿੱਛੇ ਮੰਨਾ ਵੀ ਫੁੱਲ ਲੰਬ ਕੱਢਦਾ ਆ ਰਿਹਾ। ਆ ਤਾਂ ਸਿਰਾ ਹੀ ਲਾਤਾ, ਸਿਰਾ ਹੀ। ਆ ਤਾਂ ਸਿਰਾ ਹੀ ਆ, ਸਿਰਾ ਹੀ। ਸਿਰਾ ਹੀ ਆ, ਸਿਰਾ।
ਮਾਰਦਾ ਪੂਰੀ, ਮਾਰਦਾ ਪੂਰੀ, ਲਾਇਆ ਕੱਢ ਕੇ। ਇਹ ਜੱਗਾ ਸਾਡਾ। ਆਹ ਤਾਂ ਸਿਰਾ ਹੀ ਆ, ਸਿਰਾ। ਆਹ ਸਿਰਾ ਵੀ ਸਿਰਾ। ਇਹ ਆਹ ਸਿਰਾ, ਸਿਰਾ, ਸਿਰਾ। ਵਿੱਚ ਕਾਰ ਸੇਵਾ ਵਾਲਿਆਂ ਦਾ ਵੀ ਜੋਂਗਾ ਆ ਗਿਆ, ਲੱਦਿਆ ਹੋਇਆ ਪੂਰਾ। ਗੋਪੀ ਵੀ ਆ ਗਿਆ ਜੀ ਪਿੱਛੇ, ਗੋਪੀ ਬਾਦਸ਼ਾਹ। ਉਹ ਤਾਂ ਆਰਾਮ ਨਾਲ ਤੋਰੀ ਵਾਂਗੂ ਧੂਈ ਆਉਂਦਾ ਆ। ਗੋਪੀ ਆਰਾਮ ਨਾਲ ਤੁਰਿਆ, ਗੋਪੀ ਨੂੰ ਕੋਈ ਪ੍ਰੈਸ਼ਰ ਨਹੀਂ, ਕੋਈ ਕੁਛ ਨਹੀਂ। ਇਹ ਤਾਂ ਸਾਲਾ ਐਨ ਗੂੰਗਾ ਹੀ ਬਣ ਕੇ ਤੁਰਿਆ ਆਰਾਮ ਨਾਲ। ਇਹ ਟਰੈਕਟਰ ਨੂੰ ਕੋਈ ਪਰਵਾਹ ਨਹੀਂ ਜੀ। ਮਾਲ ਇਹ 'ਚ ਵੀ 400 ਫੁੱਟ ਤੋਂ ਜ਼ਿਆਦਾ ਆ ਜੀ, ਬਜਰੀ ਆ, ਪਰ ਇਹ ਟਰੈਕਟਰ ਪਰਵਾਹ ਨਹੀਂ ਮੰਨਦਾ, 4x4 ਆ। ਆ ਲਓ ਜੀ। ਲਓ ਜੀ। ਹਾਂ।
ਲਓ ਜੀ, ਬੱਕਰੇ ਚੜ੍ਹ ਗਏ ਚੜ੍ਹਾਈਆਂ। ਕੰਮ ਕਹਿੰਦੇ ਪੂਰਾ ਜ਼ੋਰੋ ਜ਼ੋਰ ਹੋਇਆ ਪਿਆ ਸੀ ਕੰਮ ਪੂਰਾ। ਆ ਗਿਆ ਬੱਕਰਾ। ਕਰਾਉਂਦਾ ਧੰਨ ਧੰਨ। ਭਜਾਉਣ ਨੂੰ ਨਹੀਂ, ਜ਼ੋਰ ਨੂੰ ਵੀ ਆ ਬੱਕਰਾ। ਆ ਵੀ ਆ ਗਿਆ ਇੱਕ ਬੱਕਰਾ। ਕਹਿੰਦਾ ਨਾ ਸ਼ੂਕ ਦਾ, ਅੱਠ ਚੱਕੀ ਮੇਲੇ ਵਾਲੀ ਨਹੀਂ, ਕੰਮ ਵਾਲੀ ਵੀ ਆ।
ਕੰਮ ਵੀ ਲਈਦਾ ਠੋਕ ਕੇ, ਤੇ ਮੇਲੇ ਵੀ ਦੇਖੀ ਦੇ ਪੂਰੇ ਠੋਕ ਕੇ। ਯਾਤਰਾ ਵੀ ਕੀਤੀ। ਕਰਮਾਂ ਵਾਲੀ ਟਰਾਲੀ ਆ, ਹਜ਼ੂਰ ਸਾਹਿਬ, ਪਟਨਾ ਸਾਹਿਬ ਸਾਰੇ ਹੀ ਜਾ ਆਈ ਆ। ਕਰੋ ਚੈੱਕ, ਹਲਕਾ ਹਲਕਾ ਮੀਂਹ ਪੈ ਕੇ ਬੂੰਦਾਬਾਰੀ ਹਟ ਗਈ ਆ। ਐ, ਐ, ਐ। ਝੋਟਿਆਂ ਦੀ ਰੀਸ ਨਹੀਂ ਹੋਣੀ। ਕਿੱਦਾਂ ਗੋਪੀ, ਸੈੱਟ ਆ? ਹੱਥ ਕਰਾਉਣ ਡਿਆ ਪੂਰਾ ਪੂਰਾ ਕੈਨੇਡਾ ਚ ਆਣ ਕੇ। ਪੈਂਦਾ ਨਾ ਟੱਪੇ ਦਾ ਟੱਪਾ ਟਾਇਰ ਦਾ ਪੈਂਦਾ ਜਾਂਦਾ। ਕਰੋ ਚੈੱਕ ਵਿਊ। ਰੋਡ ਦੀ ਵੀ ਧੰਨ ਧੰਨ ਕਰਾਈ ਪਈ, ਧੰਨ ਧੰਨ ਰੋਡ ਦੀ ਹੋਈ ਪਈ ਆ। ਭੂਰੀ ਵਾਲੇ ਸੰਤ ਕਹਿੰਦੇ ਇਹਨਾਂ ਨੂੰ। ਬਾਕੀ ਮਿਲਦੇ ਵੇ ਅੱਗੇ ਜਾ ਕੇ। ਹਾਂ, ਬੱਕਰਾ ਸ਼ੂਕਦਾ ਈ। ਕਰਾਉਂਦਾ ਕੰਮ ਗੋਲ ਗੋਲ ਕਿ ਨਹੀਂ? ਐ ਬਣਦੇ ਛੱਲੇ ਐ। ਬਣਾ ਤੇ ਬੱਦਲ ਧੂਏਂ ਦੇ ਕਿ ਨਹੀਂ? ਇਹਨੂੰ ਤਾਂ ਪਤਾ ਹੀ ਨਹੀਂ ਹੈਗੀ ਕਿ ਨਹੀਂ ਹੈਗੀ, ਖਾਲੀ ਵਾਂਗੂ ਹੀ ਆਈ ਜਾਂਦਾ। ਲਾਉਂਦਾ ਨਾ ਪੱਟ ਪੱਟ ਕੇ ਗੇਅਰ। ਟੱਪ ਟੱਪ ਹੁੰਦੀ ਜਾਂਦੀ ਟਾਇਰਾਂ ਦੀ। ਚੱਲ ਵੀ ਝੋਟਿਆ, ਚੱਲੀਏ ਆਪਾਂ ਵੀ।
ਆ ਗਿਆ। ਨਹੀਂ, ਦੁਬਾਰਾ ਪਾ ਇੱਕ ਵਾਰ ਫੇਰ, ਪਿੱਛੇ ਗੱਭੇ ਪਾ। ਹਾਂ, ਇੱਥੇ, ਇੱਥੇ, ਇੱਥੇ।
ਤੂੰ ਵੀ ਹੱਥ ਮਾਰ ਦੇ।
ਥੋੜਾ ਘੱਟ ਪਾ, ਜ਼ਿਆਦਾ ਪਾ ਲਿਆ। ਹਾਂ, ਇੰਨਾ ਕੁ ਪਾ ਇੰਨਾ। ਬਸ ਨਿਕਲਿਆ, ਨਿਕਲਿਆ, ਚੱਲ, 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 ਨਿਕਲ।
ਪਰੇ ਦੇ ਤਾਂ ਮੰਮਾ ਪਰੇ ਵੀ ਆ। ਬੇਲ ਘੱਟ ਆ ਨਾ।
ਤਾਂ ਪੰਗਾ ਪੈਂਦਾ ਨਾ।
ਧੰਨਵਾਦ ਭਾਜੀ।
ਏਦਾਂ ਭਾਜੀ ਫਿਰ ਜਦ ਐ ਹੋ ਜਾਣਾ, ਟਾਇਰ ਫਟ ਜਾਣੇ। ਕੋਈ ਖਬਰ ਖਬਰ ਨਹੀਂ ਚਾਹੀਦੀ, ਲਿਆ ਕੇ ਦੇਵਾਂ?
ਨਹੀਂ, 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 ਨਹੀਂ,
ਠੀਕ ਹੈ। ਹੋਰ ਤਾਂ ਨਹੀਂ ਆ? ਠੀਕ ਹੈ, ਲਾਓ ਨਾ ਇੱਕ ਵਾਰ।
ਭਾਜੀ, ਅਗਲੇ ਬੰਨੇ ਰੁਕ ਜਾ, ਮੈਂ ਤੈਨੂੰ ਤੋਰ ਲਾ ਤਾਂ।
ਓਏ, ਪਿੱਛੇ ਕਰ।
ਥੋੜਾ ਜਿਹਾ ਗਾਂਹ ਕਰ, ਥੋੜਾ ਜਿਹਾ ਗਾਂਹ ਕਰ।
ਭਾਈ, ਮੇਲੇ ਦੇਖਣ ਲਈ ਬਣਾਏ ਸੀ। ਗੰਨਾ ਢੋਣ ਲੱਗ ਪਿਆ, ਆਹ ਕੰਮ ਰਹਿੰਦਾ, ਇਹ ਵੀ ਕਰ ਲਿਆ। ਬਸ।
ਓ ਬੈਕ ਕਰਨਾ ਸੀ।
ਏਦਾਂ ਦਾ 10 ਲੱਖ ਵਾਲਾ ਇੱਕ ਲਾਇਸੈਂਸ ਮੈਂ ਵੀ ਬਣਾਉਣਾ ਆ। ਇਹਨਾਂ ਨੇ ਵੱਢਣਾ ਸੀ। ਉਹਦੇ ਨਾਲ ਗੋਲੇ ਸੀਗਾ।
ਦੇਖੀਂ, ਦੇਖੀਂ।
ਲਓ ਵੀ ਮਿੱਤਰੋ, ਪਹੁੰਚ ਗਏ ਟਿਕਾਣੇ। ਬਾਕੀ ਮਿਲਦੇ ਆ ਤੁਹਾਨੂੰ ਫਿਰ ਅਗਲੇ ਵਲੌਗ ਦੇ ਵਿੱਚ। ਆਹ ਵਲੌਗ ਦੀ ਕਰਦੇ ਇੱਥੇ ਸਮਾਪਤੀ। ਚਲੋ ਕਿੱਦਾਂ ਵੇ? ਲਓ ਵੀ।